ਆਜੋ ਖਾਲਸਾ ਜੀ।
ਸਾਰਾ ਮੇਲੇ ਤੱਕ ਹੀ ਅੰਦਰ ਕਰ ਲਿਓ। ਨਹੀਂ ਨਹੀਂ ਮੈਂ ਤੁਹਾਨੂੰ ਬੇਨਤੀ
ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾਣ ਵਾਲੇ ਪਵਿੱਤਰ ਤਿਉਹਾਰ ਹੋਲੇ ਮਹੱਲੇ ਦੇ ਮੌਕੇ ਜਿੱਥੇ ਆਉਣ ਜਾਣ ਵਾਲੇ ਸ਼ਰਧਾਲੂਆਂ ਨੂੰ ਸੁਵਿਧਾ ਮੁਹੱਈਆ ਕਰਾਉਣ ਦੇ ਮਕਸਦ ਦੇ ਨਾਲ ਮਾਰਗਾਂ ਦੇ ਉੱਤੇ ਕੀਤੇ ਜਾ ਰਹੇ ਨੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ। ਉੱਥੇ ਹੀ ਮੇਲੇ ਵਿੱਚ ਆ ਭਿਖਾਰੀਆਂ ਨੂੰ ਵੀ ਮੇਲਾ ਖੇਤਰ ਤੋਂ ਬਾਹਰ ਕੀਤਾ ਗਿਆ। ਇਸ ਮੌਕੇ ਸ੍ਰੀ ਅਨੰਦਪੁਰ ਸਾਹਿਬ ਐਸਡੀਐਮ ਜਸਪ੍ਰੀਤ ਸਿੰਘ ਤੇ ਡੀਐਸਪੀ ਅਜੇ ਸਿੰਘ ਨੇ ਆਪਣੀ ਟੀਮ ਨਾਲ ਬਾਜ਼ਾਰ ਦਾ ਦੌਰਾ ਕਰ ਮੌਕੇ ਤੇ ਹੀ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਤੇ ਸਖਤ ਹਦਾਇਤ ਦਿੰਦਿਆਂ ਹੋਇਆਂ ਦੁਬਾਰਾ ਤੋਂ ਨਾਜਾਇਜ਼ ਕਬਜ਼ੇ ਨਾ ਕਰਨ ਦੀ ਹਦਾਇਤ ਦਿੱਤੀ। ਇਸ ਮੌਕੇ ਡੀਐਸਪੀ ਅਜੇ ਸਿੰਘ ਨੇ ਤੈਅ ਮਾਪਦੰਡਾਂ ਦੇ ਅੰਤਰਗਤ ਨਹੀਂ ਆਉਣ ਵਾਲੇ ਵਾਹਨ ਚਾਲਕਾਂ ਖਿਲਾਫ ਸਖਤੀ ਦਿਖਾਉਂਦੇ ਹੋਏ ਉਨ੍ਹਾਂ ਨੂੰ ਜ਼ਬਤ ਕੀਤਾ। ਵੇਖੋ ਪੂਰੀ ਰਿਪੋਰਟ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਸ੍ਰੀ ਅਨੰਦਪੁਰ ਸਾਹਿਬ ਐਸਡੀਐਮ ਤੇ ਡੀਐਸਪੀ ਨੇ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਨਹੀਂ ਨਹੀਂ ਮੈਂ ਤੁਹਾਨੂੰ ਬੇਨਤੀ ਕਰਦਾ ਨਾ, ਸੰਗਤ ਨੇ ਆਉਣਾ ਟਾਈਮ ਤੋਂ ਹੁਣ ਬੰਨ੍ਹਣੀ ਹੈ ਸੰਗਤ ਨਾ।
ਮਾਤਾ ਜੀ ਆ ਜਾਓ, ਮਾਤਾ ਜੀ ਆ ਜਾਓ।
ਹਾਂਜੀ, ਇਹ ਜੀ ਜਿਹੜੀ ਇੱਥੇ ਇਨਕਰੋਚਮੈਂਟ ਹੁੰਦੀ ਹੈਗੀ ਆ, ਇਨਕਰੋਚਮੈਂਟ ਨੂੰ ਰੋਕਣਾ ਹੈਗਾ ਸਾਡਾ ਕੰਮ ਜੀ। ਈਓ ਸਾਹਿਬ ਨੇ ਸਵੇਰੇ ਦੇਖ ਲਿਆ ਸੀਗਾ, ਮੈਂ ਤੇ ਐਸਡੀਐਮ ਸਾਹਿਬ ਦੁਬਾਰਾ ਆਪਾਂ ਰੀਕਨਫਰਮ ਕਰਨ ਆਏ ਸੀਗੇ ਕਿ ਵਾਕਈ ਇੱਥੇ ਹੈ ਤੇ ਨਹੀਂ ਕੋਈ। ਇਸ ਤੋਂ ਇਲਾਵਾ ਜੇ ਕੋਈ ਮੰਗਤਾ ਹੈਗਾ ਤੇ ਉਹ ਵਾਲਾ ਉਹਨੂੰ ਵੀ ਅਸੀਂ ਕਰਨਾ ਜੀ, ਚੈੱਕ ਕਰਦੇ ਪਏ ਜੀ। ਦੇਖੋ, ਇਹਦੇ ਜੀ ਹੋਲੇ ਮਹੱਲੇ ਤੇ ਹਰ ਵਾਰੀ ਨਵੇਂ ਚੈਲੰਜਸ ਹੁੰਦੇ ਹੈਗੇ ਆ। ਜਿਹੜੀਆਂ ਪੁਰਾਣੇ ਐਕਸਪੀਰੀਅੰਸ ਹੁੰਦੇ ਉਹਨਾਂ ਤੋਂ ਅਸੀਂ ਸਿੱਖਿਆ ਹੁੰਦਾ, ਜਿਹੜੀਆਂ ਜਿਹੜੀਆਂ ਪਿਛਲੇ ਵਾਰੀ ਕੋਈ ਰਹਿ ਗਈਆਂ ਹੋਣੀਆਂ ਕਮੀ ਪੇਸ਼ੀਆਂ ਉਹਨਾਂ ਨੂੰ ਦੂਰ ਕਰੀਦਾ ਜੀ। ਤੇ ਹਰ ਮੇਲਾ ਹਰ ਇੱਕ ਵਾਰੀ ਨਵਾਂ ਹੀ ਕੁਛ ਨਾ ਕੁਛ ਤਜਰਬਾ ਹੁੰਦਾ ਆ, ਤੇ ਜਿਹੜੇ ਸਾਡੇ ਪੁਰਾਣੇ ਤਜਰਬੇ ਉਹਦੇ ਮੁਤਾਬਕ ਅਸੀਂ ਜੋ ਵੀ ਅਸੀਂ ਇਹ 'ਚ ਕਰ ਸਕਦੇ ਹਾਂ ਇਹਨੂੰ ਵਧੀਆ ਕਰ ਰਹੇ ਜੀ ਅਰੇਂਜਮੈਂਟ। ਸੋਲਾਂ ਬਿਲਕੁਲ ਜੀ, ਦਿਨ ਰਾਤ ਡਿਊਟੀ ਕਰਨੀ ਹੈ ਜੀ।
ਪਿਛਲੀ ਵਾਰ ਨਾਲੋਂ ਬਹੁਤ ਘੱਟ ਜਿਹੜੇ ਲੋਕਾਂ ਨੇ ਇਨਕਰੋਚ ਕੀਤਾ। ਇਹ ਮੇਨ ਸਟਰੀਟ ਹੈ, ਜਿਹਨੂੰ ਅਸੀਂ ਚਲੋ ਹੈਰੀਟੇਜ ਸਟਰੀਟ ਵੀ ਕਹਿ ਸਕਦੇ ਹਾਂ, ਜਿਹੜੀ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਚੱਲ ਕੇ ਸਾਡਾ ਜਿਹੜਾ ਦੂਸਰਾ ਪ੍ਰਮੁੱਖ ਸਥਾਨ ਹੈ ਸੀਸਗੰਜ ਸਾਹਿਬ ਤੇ ਭੋਰਾ ਸਾਹਿਬ ਤੱਕ ਆਉਂਦੀ ਹੈ। ਇੱਥੋਂ ਸੰਗਤ ਨੇ ਨਿਕਲਣਾ ਅਤੇ ਬੜਾ ਸਮੂਥ ਟ੍ਰੈਫਿਕ ਚਾਹੀਦਾ। ਇਸ ਕਰਕੇ ਜਿੰਨੀਆਂ ਵੀ ਦੁਕਾਨਾਂ ਇੱਥੇ ਲੱਗੀਆਂ ਨੇ, ਛੋਟੀਆਂ ਤੇ ਰੇਹੜੀਆਂ ਤੇ ਹੋਰ ਫੜੀਆਂ ਲੱਗੀਆਂ ਨੇ, ਉਹ ਸਾਰੀਆਂ ਅਸੀਂ ਹਟਾ ਦਿੱਤੀਆਂ ਨੇ ਤੇ ਅਸੀਂ ਇਨਸ਼ੋਰ ਕਰਾਂਗੇ ਇੱਥੇ ਸਾਡਾ ਤਹਿ ਬਜ਼ਾਰੀ ਦਾ ਪਹਿਰਾ ਰਹੂਗਾ ਕਿ ਇੱਥੇ ਕੋਈ ਹੋਰ ਨਾ ਲੱਗੇ, ਤਾਂ ਜੋ ਲੋਕ ਆਰਾਮ ਨਾਲ ਜਿਹੜਾ ਮੂਵ ਕਰ ਸਕਣ। ਜਿਹੜੇ ਮੰਗਤੇ ਬੈਠੇ ਆ, ਉਹ ਡੀਐਸਪੀ ਸਾਹਿਬ ਨੇ ਹੁਣੇ ਜਿਹੜੇ ਕੋਈ ਇੱਕ ਦੋ ਇੱਕਾ ਦੁੱਕਾ ਸੀਗੇ, ਉਹਨਾਂ ਨੂੰ ਇੱਥੋਂ ਹਟਾ ਦਿੱਤਾ ਤੇ ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਜੇ ਕੋਈ ਦੁਬਾਰਾ ਤੋਂ ਇੱਥੇ ਮੰਗਣ ਵਾਸਤੇ ਆਇਆ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਤਰੀਕ ਤੱਕ ਇਹ ਕਾਰਵਾਈ ਕਰਾਂਗੇ। ਸਾਡਾ ਪ੍ਰਸ਼ਾਸਨ ਜਿਹੜਾ ਸਾਰਾ ਸੜਕਾਂ ਤੇ ਰਹੇਗਾ ਤੇ ਇਹੀ ਇੱਕ ਇੱਕੋ ਇੱਕ ਤਰੀਕਾ, ਜੇ ਪ੍ਰਸ਼ਾਸਨ ਸਤਰਕ ਰਹਿ ਕੇ ਸੜਕਾਂ ਤੇ ਰਹੇਗਾ ਤਾਂ ਇੰਪਲੀਮੈਂਟ ਜਿਹੜਾ ਅਸੀਂ ਅੱਛੇ ਤਰੀਕੇ ਨਾਲ ਕਰ ਸਕਾਂਗੇ। ਅਸੀਂ ਡੈਫੀਨੇਟਲੀ ਇਹ ਕੰਮ ਕਰਨਾ।